ਦੇ ਵਿੱਚ ਰੇਲ ਗੱਡੀ ਨੂੰ ਪਟੜੀ ਤੋਂ ਉਤਾਰਨ ਦੀ ਕੋਸ਼ਿਸ਼, ਸੋ ਸ਼ਰਾਰਤੀ ਅਨਸਰਾਂ ਨੇ ਰੇਲਵੇ ਟਰੈਕ ਤੇ ਰੱਖਿਆ ਸਰੀਆ, ਜਿੱਥੇ ਕਿ ਦਿੱਲੀ ਤੋਂ ਆ ਰਹੀ ਮਾਲ ਗੱਡੀ ਦੇ ਲੋਕੋ ਪਾਇਲਟ ਨੇ ਦੇਖਿਆ ਤੇ ਗੱਡੀ ਦੀ ਰਫ਼ਤਾਰ ਘੱਟ ਹੋਣ ਕਾਰਨ ਟਲਿਆ ਹਾਦਸਾ। ਸੋ ਮਾਲ ਗੱਡੀ ਦੇ ਡਰਾਈਵਰ ਨੇ ਸਮੇਂ ਸਿਰ ਟ੍ਰੇਨ ਰੋਕ ਦਿੱਤੀ, ਜਿਸ ਦੇ ਕਰਕੇ ਕੋਈ ਵੀ ਵੱਡਾ ਹਾਦਸਾ ਹੋਣੋਂ ਟਲ ਗਿਆ। ਸੋ ਗੱਡੀ ਦੀ ਰਫ਼ਤਾਰ ਤੇਜ਼ ਕਰ ਦਿੱਤੀ ਗਈ, ਘੱਟ ਕਰਨ ਤੇ।
ਸ਼੍ਰੋਮਣੀ akali dal ਦਾ ਕੁਆਟਰ ਇੰਚਾਰਜ ਆ ਮੈਂ।
ਹੋਇਆ ਕੀ ਹੈ?
ਹੋਇਆ ਇੱਥੇ ਰਾਤ ਕੋਈ ਟਰੈਕ ਤੇ ਨਾ ਸਰੀਆ ਧਰ ਗਿਆ ਲਾਈਨ ਤੇ, ਪੰਤਾਲੀ ਮਿੰਟ ਗੱਡੀ ਇੱਥੇ ਰੇਲਵੇ ਦਾ ਨੁਕਸਾਨ ਵੀ ਹੋਇਆ ਇਸ ਚੀਜ਼ 'ਚ। ਮਨਸ਼ਾ ਨਹੀਂ ਪਤਾ ਲੱਗ ਰਹੀ ਕੀ ਸੀਗੀ, ਕਿਉਂ ਧਰ ਕੇ ਗਿਆ, ਕੀ ਗੱਲਬਾਤ ਹੈ, ਕੋਈ ਕੋਈ ਟ੍ਰੇਨ ਲੁੱਟਣੀ ਸੀ ਉਹਨਾਂ ਨੇ ਕਿ ਉਹ ਚੋਰ ਸੀ, ਕੁਛ ਨਹੀਂ ਹਜੇ ਤੱਕ ਪਤਾ ਲੱਗਿਆ। ਪੰਜ ਤੋਂ ਲੈ ਕੇ ਤੇ ਦੇਖ ਲਓ ਕਿੰਨਾ, ਪੰਤਾਲੀ ਮਿੰਟ ਰਹੇ ਆ, ਤਿੰਨ ਪੰਜ ਤੋਂ ਸਟਾਰਟ ਆ।
ਗੱਡੀ ਕਿਹੜੀ ਗੱਡੀ ਸੀਗੀ?
ਮਾਲ ਗੱਡੀ ਆਈ ਹਾਈ ਸੀਗੀ ਵੀਰੇ।
ਪਤਾ ਕਿਵੇਂ ਲੱਗਿਆ ਕਿ ਇੱਥੇ ਸਰੀਆ ਰੱਖੇ ਹੋਏ, ਡਰਾਈਵਰ ਨੂੰ ਕਿਵੇਂ ਪਤਾ ਲੱਗਿਆ?
ਸੁਬਾਹ ਉਹ ਡਰਾਈਵਰ ਨੇ ਵੀਰੇ ਪਤਾ ਨਹੀਂ, ਟ੍ਰੇਨ ਡਰਾਈਵਰ ਆ, ਪਾਇਲਟ ਅਗਲੇ, ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹਨਾਂ ਨੇ ਗੱਡੀ ਰੋਕ ਲਈ। ਪੌਣਾ ਘੰਟਾ ਗੱਡੀ ਇੱਥੇ ਖੜੀ ਰਹੀ ਆ। ਅਸੀਂ ਇਹ ਚਾਹੁੰਦੇ ਆ ਕਿ ਸਾਡੇ ਏਰੀਏ ਦੇ ਵਿੱਚ ਨਸ਼ਾ, ਗੁੰਡਾਗਰਦੀ, ਬਦਮਾਸ਼ੀ, ਚੋਰੀਆਂ ਸਭ ਕੁਝ ਹੋ ਰਿਹਾਗਾ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਰੇਲਵੇ ਨੂੰ ਵੀ ਅਸੀਂ ਕਹਿੰਦੇ ਆ ਆਪਦਾ ਟਰੈਕ ਤੇ ਰੂਟ ਰੱਖੋ, ਪੰਜਾਬ ਪੁਲਿਸ ਨੂੰ ਵੀ ਕਹਿੰਦੇ ਆ, ਆਰਪੀਐਫ ਨੂੰ ਵੀ ਕਹਿੰਦੇ ਆ, ਕਾਨੂੰਨੀ ਕਾਰਵਾਈ ਕਰੋ। ਜਿਹੜਾ ਬੰਦਾ ਇਹੋ ਜਿਹਾ ਕੰਮ ਕਰਦਾ ਉਹ ਤੇ ਕੋਈ ਕਿਸੇ ਦੀ ਸਿਫਾਰਿਸ਼ ਨਹੀਂ, ਛੱਡਣਾ ਨਹੀਂਗਾ।
ਠੀਕ।
ਸ਼ਕਤੀ ਹੈ, ਠੀਕ ਹੈ। ਤੇ ਮੈਂ ਉਹ ਪੂਜਾ ਪਾਠ ਕਰਦਾ, ਪੂਜਾ ਪਾਠ ਕਰਦਾ ਤੇ ਮੈਨੂੰ ਇਹਨਾਂ ਨੇ ਇਹ ਕਿਹਾ ਸੀ, ਠੇਕੇਦਾਰ ਨੇ, ਮੇਰੇ ਮੁੰਸ਼ੀ ਨੇ, ਕਹਿੰਦਾ ਤੂੰ ਉਰੇ ਤਾਂ ਰਹਿੰਦਾ, ਤੂੰ ਚੌਕੀਦਾਰੀ ਕਰ ਲੈ, ਤੈਨੂੰ ਦਸ ਹਜ਼ਾਰ ਰੁਪਏ ਮਹੀਨਾ ਦੇ ਦਾਂਗੇ। ਮੈਂ ਕਿਹਾ ਠੀਕ ਹੈ। ਤੇ ਦੋ ਮਹੀਨੇ ਤੋਂ ਮੈਂ ਕੰਮ ਕਰ ਰਿਹਾ ਸੀ, ਠੀਕ ਹੈ। ਤੇ ਕੱਲ ਮੇਰੀ ਅੱਖ ਲੱਗ ਗਈ, ਦੋ ਤਿੰਨ ਦਿਨ ਤੋਂ ਮੇਰੀ ਤਬੀਅਤ ਖਰਾਬ ਚੱਲ ਰਹੀ ਸੀ ਤੇ ਕੱਲ ਮੈਨੂੰ ਨੀਂਦ ਆ ਗਈ ਸੀ ਤੇ ਉਹਨੇ ਦੇ ਵਿੱਚ ਰਾਤ ਨੂੰ ਸਰੀਆ ਚੋਰੀ ਹੋ ਗਿਆ ਸੀ। ਚੋਰੀ ਹੋ ਗਿਆ ਤੇ ਬਸ ਉਹ ਲੈਣ ਨੂੰ ਤੇ ਪਤਾ ਨਹੀਂ ਕਿਵੇਂ ਪਹੁੰਚ ਗਿਆ, ਕਿਵੇਂ ਨਹੀਂ। ਫਿਰ ਉਹਨਾਂ ਦੇ ਪੁਲਿਸ ਵਾਲੇ ਆਏ, ਮੈਨੂੰ ਕਹਿੰਦੇ ਵੀ ਤੂੰ ਸੋ ਗਿਆ। ਮੈਂ ਕਿਹਾ ਮੇਰੀ ਤਬੀਅਤ ਖਰਾਬ ਸੀ ਤੇ ਮੈਂ ਜਾਗ ਗਿਆ। ਫਿਰ ਨਾਲ ਦੀ ਨਾਲ ਚਾਰ ਵਜੇ ਤੋਂ ਮੈਂ ਇਹਨਾਂ ਦੇ ਨਾਲ ਸਰੇਆਮ ਦਾਰੂ, ਚਿੱਟਾ ਸਾਰਾ ਲੈਣ ਦੇ ਉੱਤੇ ਬੈਠ ਕੇ ਪੀਂਦਾ ਹੈ। ਕਿਹਦਾ ਨਾਮ ਲੈ ਲਈਏ? ਕਿ ਰੋਡ ਹੈ, ਚੱਲਦਾ ਇੱਧਰ ਦੀ ਸਾਰਾ ਚੱਲਦਾ।